ਹਰੀਕੇ ਨੈਸ਼ਨਲ ਹਾਈਵੇ 54 ਤੇ ਟਰਾਲੇ ਅਤੇ ਸ਼ਿਫਟ ਕਾਰ ਦੀ ਹੋਈ ਟੱਕਰ ਸ਼ਿਫਟ ਕਾਰ ਸਵਾਰ 4 ਨੌਜਵਾਨਾਂ ਦੀ ਮੌਤ 1 ਗੰਭੀਰ ਜ਼ਖਮੀ ਅੱਜ ਦਿਨ ਸ਼ੁੱਕਰਵਾਰ 10 ਵਜੇ ਦੇ ਕਰੀਬ ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਹਰੀਕੇ ਪਤਨ ਨੈਸ਼ਨਲ ਹਾਈਵੇ 54 ਦੇ ਤੜਕਸਾਰਕ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਜਿਸ ਕਾਰਨ ਸ਼ਿਫਟ ਵਿੱਚ ਸਵਾਰ 4 ਨੌਜਵਾਨਾਂ ਦੀ ਮੌਤ ਹੋ ਗਈ ਅਤੇ 1 ਜ਼ਖਮੀ ਹੋ ਗਿਆ ਹੈ ਮਰਨ ਵਾਲੇ ਵਿਅਕਤੀਆਂ ਦੀ ਪਛਾਣ ਕਰਮਜੀਤ ਸਿੰਘ ਗੁਰਦੇਵ ਸਿੰਘ ਰੋ ਬਨਜੀਤ ਸਿੰਘ ਅਤੇ ਰਾਜਵੀਰ 베ਦੀ ਵਜੋਂ ਹੋਈ ਹੈ ਅਤੇ ਜਦ ਕੀ ਜ਼ਖਮੀ ਵਿਅਕਤੀ ਬਲਵਿੰਦਰ ਸਿੰਘ ਜੇਰੇ ਇਲਾਜ ਹੈ ਫਿਲਹਾਲ ਥਾਣਾ ਹਰੀਕੇ ਪੁਲਿਸ ਵੱਲੋਂ ਇਹਨਾਂ ਚਾਰਾਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ ਕੀ ਨਾਂ ਕੀ ਵੀਜੀ ਆਪਣਾ ਪੰਤਰਾ ਦਾ ਨਾਂ ਦਿਲਵਾਸੋ ਤੇ ਜਿਹੜੇ ਯਾਰ ਰਾਤ ਐਕਸੀਡੈਂਟ ਹੋਇਆ ਹਰੀਕੇ ਹਾਂਜੀ ਕਿੰਨੇ ਜਾਣੇ ਇਹ ਤਾਂ ਇੱਕ ਪੰਜ ਜਾਣੇ ਸੀ ਬ੍ਰਦਰਸ ਨਾਲ ਅੱਛਾ ਕੀ ਨਾਂ ਹੈ ਇਹਨਾਂ ਦਾ ਬ੍ਰਦਰ ਬਲਵਿੰਦਰ ਸਿੰਘ ਸੀਗਾ ਉਮਰ ਕਿੰਨੀ ਕੋਈ ਹੈ ਉਮਰ ਇਹਨਾਂ ਜੁਠਾ ਨੇ ਤੁਸਾ ਹੋਈ ਕਿਹੜੇ ਜ਼ਿਲ੍ਹੇ ਦੇ ਰਹਿਣ ਵਾਲੇ ਆ ਇਹ ਫਰੋਜ਼ਪੁਰ ਦੇ ਪਿੰਡ ਗੜਾ ਨਾਲ ਗੁੱਦੜੰਡੀ ਅੱਛਾ ਇਹਦੇ ਦੂਸਰੇ ਦੂਸਰਾ ਕਰਮਜੀਤ ਮੁੰਡਾ ਸੀਗਾ ਉਹ ਵੀ ਗੁੱਦੜੰਡੀ ਦਾ ਹੀ ਆ ਠੀਕ ਹੈ ਜਿਨ੍ਹਾਂ ਦੀ ਡੈਥ ਹੋ ਗਈ ਹੈ ਠੀਕ ਹੈ ਤੇ ਗੁਰਦੇਵ ਇਹ ਵੀ ਗੁੱਦੜੰਡੀ ਦਾ ਹੀ ਵੀ ਡੈਥ ਹੋ ਗਈ ਸੀ ਅੱਛਾ ਇੱਕ ਰੋਪਨਪ੍ਰੀਤ ਮੁੰਡਾ ਹੈਗਾ ਮੱਤੜਾ ਤਾੜਦਾ ਹੈ ਇਹਦੀ ਵੀ ਮੋਕਰੇ ਡੈਥ ਹੋ ਗਈ ਹੋਰ ਕਿੰਨੇ ਰਾਜਵੀਰ ਸੀ ਦਾ ਕੋਈ ਪਰ ਤੋਂ ਇਹਨਾਂ ਦੇ ਦੇਖੋ ਜੀ ਕਿੰਨੇ ਜਾਨਾਂ ਦੀ ਡੈਥ ਹੋਈ ਹੈ ਇਹ 4 ਜਾਨਾਂ ਦੀ ਚੋਹਾਂ ਜਾਨਾਂ ਦੀ ਹੋਈ ਹੈ ਤੇ ਕਿੰਨਾ ਕੁ ਜਾਨ ਕੀ ਮੰਗ ਕਰੋਗੇ ਤੁਸੀਂ ਕੋਈ ਨਹੀਂ ਅਸੀਂ ਤਾਂ ਕਹਿੰਦੇ ਜਿਹੜੀ ਕਾਰਵਾਈ ਹੋਣੀ ਉਹ ਕਰਕੇ ਦੇ ਤੁਹਾਨੂੰ ਲੱਛ ਦਿੱਤੀਆਂ ਜਾਨਾਂ ਐਕਸ਼ਨ ਸਰਕਾਰ ਕਰ ਲਈਏ ਅਸੀਂ ਡਾਡ ਬੋਡੀਆਂ ਹਸਪਤਾਲ ਹਾਂ ਠੀਕ ਇੱਕ ਦਿਨ ਜਾ ਰਹੇ ਸੀ ਇਹ ਵਾਪਸ ਰੋਇਪਨ ਜਾ ਰਹੇ ਸੀ ਅਛਾ ਹਾਂ ਅਮਰਸਰ ਤੋਂ ਆ ਰਹੇ ਅਮਰਸਰੋਂ ਤੋਂ ਆ ਰਹੇ ਸੀ ਤੇ ਕੋਈ ਪੰਨ ਜਾ ਰਹੇ ਹਾਂ ਕਿਹੜੀ ਵਿੱਚ ਉਹ ਜਾਈ ਗੱਡੀ ਗੱਡੀ ਕੀ ਪਹਿਲਾਂ ਕੈਂਟਰ 'ਚ ਕੋਈ ਟਰਾਲਾ ਵੱਜਾ ਸੀ ਖਰਾਬ ਕੈਂਟਰ 'ਚ ਹੂੰ ਇੱਕ ਟਰਾਲੇ ਦੇ ਮਗਰ ਉਹ ਟਕਰਾਇਆ ਹਾਂਜੀ ਸਰ ਜਿਹੜਾ ਤੁੰਦ ਪੈਣ ਕਰਕੇ ਐਕਸੀਡੈਂਟ ਹੋਇਆ ਇਹ ਕਿੰਨੇ ਜਣੇ ਦੀ ਡੈਥ ਹੋਈ ਆ ਤੇ ਕੀ ਮਸਲਾ ਸੀ ਨਾ ਇੱਕ ਕ੍ਰੇਟਰ ਦਾ ਬੋਲ ਚੜ ਕੇ ਖਰਾਬ ਹੋ ਗਿਆ ਸੀਗਾ ਉਹਦੇ ਵਿੱਚ ਮਗਰੋਂ ਇੱਕ ਵੱਡਾ ਟਰਾਲਾ ਬਜਰੀ ਦਾ ਲੱਦਿਆ ਉਹਦੇ ਵਿੱਚ ਵੱਜ ਗਿਆ ਉਸ ਤੋਂ ਬਾਅਦ ਸਵਾ 12:00 ਵਜੇ ਰਾਤ ਗੁਰੂ ਸਾਇਆ ਰੱਖਦੇ ਦੇ ਮੁੰਡੇ ਸੀ ਪੰਜ ਸ੍ਰਿਸ਼ਟਕਾਰ ਤੇ ਸਵਾਰ ਦਰਬਾਰ ਸੋਂ ਤੋਂ ਮੁੱਠਾ ਲੈ ਕੇ ਆ ਰਿਹਾ ਸੀ ਜਿਆਦਾ ਧੁੰਦ ਧੁੰਨ ਕਰਕੇ ਉਹ ਜਿਹੜੀ ਕਾਰ ਉਹ ਟਰਾਲੇ ਦੇ ਵਿੱਚ ਵੱਜ ਗਈ ਉਹ ਟਰਾਲੇ ਦੇ ਵੱਜਣ ਕਰਕੇ ਬਹੁਤ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ ਬੰਦੇ ਸਾਰੇ ਜਿੰਨਾਂ ਵਿੱਚੋਂ ਹਸਪਤਾਲ ਜਾ ਕੇ ਚੌਥੀ ਮੌਤ ਹੋ ਗਈ ਆ ਤੇ ਇੱਕ ਬੰਦਾ ਜਿਹੜਾ ਉਹ ਹਸਪਤਾਲ ਚ ਦਾ ਹੈ ਸਰ ਕਿੰਨੀ ਕੁ ਉਮਰ ਹੈ ਬੱਚੇ ਜਨ ਤਕਰੀਬਨ ਸਾਰਿਆਂ ਦੀ 22-23 ਸਾਲ 20 ਸਾਲ ਦੇ ਲੱਗ ਬਨੇ ਹੋ ਰਹੇ ਸਾਰੇ ਮੁੰਡੇ ਨੌਜਵਾਨ ਸੀ ਕੀ ਕੀ ਸਰ ਨਾਮ ਉਹਨਾਂ ਦਾ ਇੱਕ ਤਾਂ ਕਰਨਪੀਰ ਕਰਨਜੀਤ ਸਿੰਘ ਹੈ ਜੀ ਇੱਕ ਤਾਂ ਗੁਰਦੇਵ ਸਿੰਘ ਹੈ ਇੱਕ ਰੋਹਨਪਰੀਤ ਸਿੰਘ ਇੱਕ ਰਾਜਵੀਰ ਤੇ ਇੱਕ ਬਲਵਿੰਦਰ ਸਿੰਘ ਸਾਹਿਬ ਤੇ ਸਾਰੇ ਗੁਰੂ ਸਾਹਿਬ ਜੀ ਦੇ ਬੰਦੇ ਆ ਤੇ ਉਹਨਾਂ ਦੇ ਪਰਿਵਾਰ ਸਾਰੇ ਆਏ ਆ ਸਾਡੇ ਕੋਲ ਅਸੀਂ ਵੀ ਮੌਕੇ ਤੇ ਜਾ ਆਂ ਜਿੱਦਾਂ ਦਾ ਉਹ ਵਿਆਹ ਲਾਉਣਗੇ ਉਹ ਦਰਜ ਕਰ ਸਰ ਅਗਲੀ ਕਾਰਵਾਈ ਕੀ ਅਮਰ ਜਿਲ੍ਹਿਆਂ ਦੀ ਜਾ ਰਹੀ ਹੈ ਪਰਿਵਾਰ ਸਾਰੇ ਆਏ ਆ ਉਹਨਾਂ ਦੇ ਬਿਆਨ ਲਿਖ ਕੇ ਕੀ ਕਾਰਵਾਈ ਕੀਤੀ ਹੈ ਅਸਲ ਦੇ ਵਿੱਚ ਕਾਰਨ ਕੀ ਹੈ ਸਰ ਅਸਲ ਵਿੱਚ ਕਾਰਨ ਹੈ ਜੀ ਉਹ ਵੱਡੀ ਜਿਹੜੀ ਐਕਸੀਡੈਂਟ ਹੋਈ ਛੋਟੀ ਸੀਗੀ ਤੇ ਦਰਾਤੇ ਇਹ ਕਾਰਤ 12 ਸਵਾ 12ਵਾਂ ਜਾਇਓ ਤੁੰਦ ਬਹੁਤ ਜ਼ਿਆਦਾ ਸੀ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਗੱਡੀ ਉੱਤੇ ਰੈਕਸ਼ਨ ਦੁੱਧ ਤੀਕਾ ਤੁੰਦ ਦਾ ਕਾਰਨ ਹੈ